ਔਰਤ ਦੇ ਉੱਤੇ ਜਾਨਲੇਵਾ ਹਮਲਾ, ਬੱਚਿਆਂ ਦੇ ਸਾਹਮਣੇ ਹੀ ਮਾਂ ਦੀ ਡੰਡਿਆਂ ਨਾਲ ਕੀਤੀ ਕੁੱਟਮਾਰ। ਸਕੂਲ ਬੱਸ ਦੀ Wait ਕਰ ਰਹੀ ਸੀ ਔਰਤ। ਹੁਸ਼ਿਆਰਪੁਰ ਮੁਕੇਰੀਆਂ ਦੇ ਪਿੰਡ ਗੇਰਾ ਦੀ ਰਹਿਣ ਵਾਲੀ ਇੱਕ ਔਰਤ ਦੇ ਉੱਤੇ ਉਸ ਵੇਲੇ ਕੁਝ ਵਿਅਕਤੀਆਂ ਦੇ ਵੱਲੋਂ ਜਾਨਲੇਵਾ ਹਮਲਾ ਕਰ ਦਿੱਤਾ ਗਿਆ, ਜਦੋਂ ਉਹ ਆਪਣੇ ਬੱਚਿਆਂ ਦੀ Wait ਕਰ ਰਹੀ ਸੀ। ਉਸਦੇ ਬੱਚੇ ਸਕੂਲ ਬੱਸ ਦੇ ਰਾਹੀਂ ਆ ਰਹੇ ਸਨ ਤਾਂ ਉਹ ਸੜਕ ਦੇ ਕਿਨਾਰੇ ਖੜੀ ਹੁੰਦੀ ਹੈ ਤਾਂ ਕੁਝ ਨੌਜਵਾਨ ਆਉਂਦੇ ਨੇ, ਜਿਨ੍ਹਾਂ ਦੇ ਵੱਲੋਂ ਡੰਡਿਆਂ ਦੇ ਨਾਲ ਉਸ ਔਰਤ ਦੀ ਕੁੱਟਮਾਰ ਕਰ ਦਿੱਤੀ ਜਾਂਦੀ ਹੈ। ਇਸ ਨੂੰ ਬੱਚੇ ਵੀ ਉੱਥੇ ਪਹੁੰਚ ਜਾਂਦੇ ਨੇ ਤੇ ਬੱਚਿਆਂ ਦੇ ਸਾਹਮਣੇ ਹੀ ਉਹਨਾਂ ਦੀ ਮਾਂ ਦੀ ਜਿਹੜੀ ਕੁੱਟਮਾਰ ਹੈ ਉਹ ਕੀਤੀ ਜਾਂਦੀ ਹੈ। ਤੇਜ਼ਧਾਰ ਹਥਿਆਰਾਂ ਤੇ ਲੋਹੇ ਦੀਆਂ ਰਾਡਾਂ ਦੇ ਨਾਲ ਹਮਲਾ ਕੀਤਾ ਜਾਂਦਾ ਹੈ। ਤਾਂ ਇਸ ਦੌਰਾਨ ਕਿਹਾ ਜਾ ਰਿਹਾ ਹੈ ਕਿ ਸਿਰ ਦੇ ਵਿੱਚੋਂ ਖੂਨ ਵਗਣ ਲੱਗ ਪਿਆ ਅਤੇ ਉਸ ਤੋਂ ਬਾਅਦ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਤੇ ਹਮਲਾਵਰ ਨੇ ਜਿਹੜੇ ਮੌਕੇ ਤੋਂ ਫਰਾਰ ਹੋ ਗਏ। ਹਾਲਾਂਕਿ ਸੀਸੀਟੀਵੀ ਤਸਵੀਰਾਂ ਦੇ ਵਿੱਚ ਉਹ ਭੱਜਦੇ ਹੋਏ ਵੀ ਦਿਖਾਈ ਦੇ ਰਹੇ ਨੇ। ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਕੀ ਨਾਮ ਤੁਹਾਡਾ?
ਅਨੀਤਾ ਰਾਣੀ।
ਨੇਹਾ, ਕੀ ਹੋਇਆ ਸੀਗਾ, ਪੂਰੀ ਵਾਰਦਾਤ ਦੱਸੋ।
ਸਰ, ਮੈਂ ਬੱਚੇ ਲੈਣ ਗਈ ਸੀਗੀ।
ਕਿੱਥੋਂ ਬੱਚੇ ਲਿਆਣੇ ਸੀ?
ਨਹਿਰ ਤੋਂ ਬੱਸ 'ਚ ਆਏ ਸੀਗੇ ਅਤੇ ਜਿਹੜੀ ਬੱਸ 'ਚ ਬੱਚੇ ਆਏ ਸੀ, ਬੱਸ ਨਾਲ ਹੀ ਉਹ ਮੁੰਡੇ ਖੜ੍ਹੇ ਸੀਗੇ।
ਹੂੰ ਹੂੰ ਕਿੰਨੇ ਜਣੇ ਸੀਗੇ?
ਤਿੰਨ ਜਣੇ ਸੀਗੇ ਸਰ।
ਕਾਹਦੇ 'ਤੇ ਸੀਗੇ?
ਸਰ, ਸਕੂਟੀ 'ਤੇ।
ਠੀਕ ਹੈ।
ਸਰ, ਫਿਰ ਮੇਰੇ ਦਿਓਰ ਨੇ ਹੱਥ ਵੀ ਮਿਲਾਇਆ ਸੀਗਾ ਉਹਨਾਂ ਨਾਲ।
ਉਹਨਾਂ ਬੰਦਿਆਂ ਨਾਲ?
ਹਾਂਜੀ।
ਅੱਛਾ।
ਅਤੇ ਉਹ ਉੱਥੇ ਖੜ੍ਹਾ ਨਹੀਂ ਹੋਇਆ ਸੀ, ਨਿਕਲ ਗਿਆ ਸੀਗਾ। ਅਤੇ ਬੱਚੇ ਜਿੱਦਾਂ ਹੀ ਕਨੈਕਟਰ ਨੇ ਥੱਲੇ ਉਤਾਰੇ ਹੈ, ਉਹਨਾਂ ਨੇ ਬੱਸ ਜਾਣ ਦਿੱਤੀ ਹੈ।
ਹੂੰ
ਬੱਸ ਜਿੱਲੇ ਸੀਗੀ ਉਸ ਵੇਲੇ ਮੈਨੂੰ ਕੁਛ ਨਹੀਂ ਕਿਹਾ ਉਹਨਾਂ ਨੇ।
ਹੂੰ
ਅਤੇ ਬੱਸ ਜਿੱਦਾਂ ਹੀ ਗਈ ਹੈ, ਉਹਨਾਂ ਨੇ ਸਕੂਟਰੀ, ਮਤਲਬ ਜਿੱਦਾਂ ਹੀ ਮੈਂ ਵਾਪਸ ਆਪਣੇ ਘਰ ਨੂੰ ਮੂੰਹ ਕੀਤਾ, ਘੇਰਿਆ ਹੈ, ਅਤੇ ਉੱਦਾਂ ਹੀ ਉਹ ਮੇਰੇ ਮਗਰ ਆਏ, ਨਾਲ ਸਕੂਟਰੀ ਖੜ੍ਹੀ ਕਰਦੇ ਪਏ ਸੀ।
ਕੋਈ ਗੱਲਬਾਤ ਨਹੀਂ ਕੀਤੀ ਤੁਹਾਡੇ ਨਾਲ?
ਗੱਲਬਾਤ ਕੋਈ ਨਹੀਂ।
ਸਿੱਧਾ ਹੀ ਹਮਲਾ?
ਹਾਂ, ਸਿੱਧਾ ਹੀ ਹਮਲਾ। ਮੈਨੂੰ ਇੱਦਾਂ ਲੱਗਿਆ ਕਿ ਇਹ ਬੱਚੇ ਚੱਕਣ ਆਏ ਹੈ। ਫਿਰ ਉਹਨਾਂ ਨੇ ਮੇਰੀ ਕੁੱਟਮਾਰ ਕੀਤੀ, ਬੱਚਿਆਂ ਨੇ ਵੀ ਰੌਲਾ ਪਾਇਆ, ਮੈਂ ਵੀ ਰੌਲਾ ਪਾਇਆ।
ਹੂੰ ਅੱਛਾ, ਇਹ ਕਾਹਦੇ ਨਾਲ ਮਾਰਿਆ ਕੁੱਟਿਆ ਤੁਹਾਨੂੰ?
ਸਰ, ਲੋਹੇ ਦੀ ਰਾੜ ਸੀਗੀ।
ਕਿੱਥੇ ਕਿੱਥੇ ਮਾਰਿਆ ਤੁਹਾਡੇ?
ਸਰ, ਲੱਤ 'ਚ ਵੀ ਮਾਰਿਆ ਹੈ, ਇਹ ਸਿਰ 'ਚ ਟਾਂਕੇ ਲੱਗੇ।
ਕਿੰਨੇ ਟਾਂਕੇ ਲੱਗੇ?
ਹਾਂਜੀ, ਇਹ 7 ਅਤੇ ਲੱਤ 'ਚ ਮੇਰੀ 'ਚ ਹੱਡੀ ਫਰੈਕਚਰ ਹੈ।
ਤੇ ਇਹ ਉਸ ਤੋਂ ਬਾਅਦ ਜਦੋਂ ਤੁਸੀਂ ਰੌਲਾ ਪਾਇਆ ਤੇ ਫਰਾਰ ਹੋ ਗਏ ਸਾਰੇ ਜਣੇ?
ਹਾਂਜੀ ਸਰ, ਟਰੈਲੀ ਵੀ ਆਉਂਦੀ ਪਈ ਸੀਗੀ ਰੋਡ 'ਚ ਅਤੇ ਫਿਰ ਉਸਲੇ ਸੜਕ 'ਚ ਕੋਈ ਨਹੀਂ ਸੀਗਾ। ਫਿਰ ਆਵਾਜਾਈ ਸ਼ੁਰੂ ਹੋ ਗਈ ਨਾ, ਅਤੇ ਜ਼ਿਆਦਾਤਰ ਉਹ ਟਰੈਲੀ ਨੂੰ ਦੇਖ ਕੇ ਗਏ, ਟਰੈਲੀ ਦੀ ਸੇੜ ਹੁੰਦੀ ਪਈ ਸੀਗੀ।
ਹੂੰ ਤੁਸੀਂ ਉਹਨਾਂ ਚੋਂ ਕਿਸੇ ਨੂੰ ਪਛਾਣਦੇ ਹੋ?
ਸਰ, ਨਹੀਂ, ਮੈਂ ਪਹਿਚਾਣਦੀ ਨਹੀਂ, ਮੈਨੂੰ ਨਹੀਂ ਪਤਾ ਉਹ ਕੌਣ ਸੀਗੇ।
ਤੁਹਾਨੂੰ ਕਿਹਦੇ 'ਤੇ ਸ਼ੱਕ ਹੈ?
ਸਰ, ਆਪਣੇ ਦਿਓਰ 'ਤੇ ਹੀ ਹੈ। ਮੇਰੀ ਪਿੰਡ 'ਚ ਕਿਸੇ ਨਾਲ ਵੀ ਕੋਈ ਲੜਾਈ ਝਗੜਾ ਨਹੀਂ, ਮੇਰੇ ਪਤੀ ਦਾ ਵੀ ਕਿਸੇ ਨਾਲ ਵੀ ਪਿੰਡ 'ਚ ਕੋਈ ਲੜਾਈ ਝਗੜਾ ਨਹੀਂ।
ਪਤੀ ਕਿੱਥੇ ਹੈ?
ਸਰ, ਬਾਹਰ ਰਹਿੰਦੇ ਮੇਰੇ ਘਰ ਵਾਲੇ।
ਸਰ, ਬੀਤੇ ਦਿਨ ਪਿੰਡ ਗੇਰੇ ਦੀ ਇੱਕ ਮਹਿਲਾ ਤੇ ਕੁੱਟਮਾਰ ਹੋਈ ਸੀਗੀ, ਕੀ ਹੈ ਪੂਰਾ ਮਾਮਲਾ?
ਮੈਂ ਏਐਸਸੀ ਹਰਭਜਨ ਸਿੰਘ, ਥਾਣਾ ਹਾਜੀਪੁਰ। ਸਾਨੂੰ ਨੀਤਾ ਰਾਣੀ ਪਤਨੀ ਜਸਵੀਰ ਸਿੰਘ ਦੀ ਚਿੱਟ ਡਾਕਟਰੀ ਆਈ ਕਿ ਉਹਦੇ ਸੱਟਾਂ ਲੱਗੀਆਂ ਨੇ, ਹਸਪੀਟਲ ਜੇਰੇ ਇਲਾਜ ਹੈ। ਉੱਥੇ ਪੁੱਜ ਕੇ ਲੇਡੀ ਕਾਂਸਟੇਬਲ ਨਾਲ ਗਏ ਸੀ ਤਾਂ ਬਿਆਨ ਕਲਮਬੰਦ ਕੀਤਾ ਤੇ ਉਹਦੇ ਮੁਤਾਬਕ ਜੋ ਹੈਗੀ ਸੀ ਬਣਦੀ ਕਾਰਵਾਈ ਰਪਟ ਦਰਜ ਕਰਤੀ ਹੈ ਤੇ ਜਿਨ੍ਹਾਂ ਵੀ ਸ਼ੱਕੀ ਵਿਅਕਤੀਆਂ ਨੇ ਹਮਲਾ ਕੀਤਾ ਉੱਤੇ, ਉਹਦੇ ਬਾਰੇ ਅਸੀਂ ਮੀਡੀਆ ਵਿੱਚ ਤੇ ਸੋਸ਼ਲ ਮੀਡੀਆ ਦੀ ਮਦਦ ਲੈ ਕੇ ਤੇ ਸੀਸੀਟੀਵੀ ਖੰਗਾਲ ਕੇ ਤੇ ਸਰਚ ਕਰ ਰਹੇ
ਸਰ, ਉਹ ਕੈਮਰੇ 'ਚ ਨਾ ਵੀਡੀਓ ਫੋਟੋ ਵੀ ਹੈਗੀ, ਫਿਰ ਵੀਡੀਓ ਵੀ, ਨੌਜਵਾਨ, ਤਿੰਨ ਨੌਜਵਾਨ ਸਕੂਟੀ ਤੇ ਜਾਂਦੇ ਆ, ਪਤਾ ਲੱਗਾ ਵੀ ਭਾਲ ਹੋਈ ਹੈ ਵੀ ਕੌਣ ਹੈਗੇ ਨੌਜਵਾਨ ਜਿਹੜੇ ਦੁਆਰਾ ਕੁੱਟਮਾਰ ਕੀਤੀ?
ਆ। ਤਿੰਨਾਂ ਚਾਰਾਂ ਪਿੰਡਾਂ ਦੇ ਸਰਪੰਚ ਸੱਦ ਕੇ ਨਾ ਅਸੀਂ ਇਹਨਾਂ ਨੂੰ ਫੋਟੋਆਂ ਵਿਖਾਈਆਂ ਤੇ ਨੈੱਟ ਤੇ ਵੀ ਉਹਨਾਂ ਦੇ ਗਰੁੱਪਾਂ 'ਚ ਵੀ ਪਾਤੀਆਂ ਨੇ ਸਰ।
Chardikla Time TV ਲਈ ਮੁਕੇਰੀਆਂ ਤੋਂ ਅਰਜੁਨ ਜੈਨ ਦੀ ਰਿਪੋਰਟ।